ਆਪਣੇ ਕੋਲ ਹਰ ਤਰ੍ਹਾਂ ਦੇ ਝੂਲੇ ਤਿਆਰ ਕੀਤੇ ਜਾਂਦੇ ਨੇ, ਪਾਰਕਾਂ ਵਾਲੇ, ਸਕੂਲਾਂ ਵਾਲੇ, ਘਰਾਂ ਕੋਠੀਆਂ ਵਾਲੇ। ਬਿਲਕੁਲ ਸੋਲਿਡ ਤਰੀਕੇ ਨਾਲ ਕਰਿਆ ਜਾਂਦਾ ਤੇ ਲਾਈਫ ਟਾਈਮ ਦੀ ਗਾਰੰਟੀ ਵੀ ਦਿੱਤੀ ਜਾਂਦੀ ਹੈ। ਤੇ ਜੇ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਨਲਾਈਨ ਪੇਮੈਂਟ ਕਰਕੇ ਆਨਲਾਈਨ ਹੀ ਤੁਸੀਂ ਆਪਣਾ ਆਰਡਰ ਮੰਗਵਾ ਸਕਦੇ ਹੋ। ਜਿਵੇਂ ਸੀਜ਼ਨ ਵਿਆਹ ਵਿਆਹ ਸ਼ਾਦੀਆਂ ਦੇ ਸੀਜ਼ਨ ਟਾਈਮ, ਲੜਕੀਆਂ ਦੇ ਵਿਆਹ ਸ਼ਾਦੀਆਂ ਲਈ ਅਸੀਂ ਆਫਰਾਂ ਰੱਖਦੇ ਹਾਂ ਬਹੁਤ ਵਧੀਆ ਤਰੀਕੇ ਨਾਲ। ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਸਪੈਸ਼ਲੀ ਤੁਸੀਂ ਸਾਡੇ ਕੋਲ ਆਵੋਗੇ ਤਾਂ ਤੁਹਾਨੂੰ ਬਹੁਤ ਵਧੀਆ ਡਿਸਕਾਊਂਟ ਦਿੱਤਾ ਜਾਏਗਾ। ਸਾਡੀ ਆਈਟਮ ਲੌਂਗ ਟਾਈਮ ਚੱਲਣੇ ਵਾਲੀ ਆਈਟਮ ਆ ਤੇ ਸਭ ਤੋਂ ਯੂਨੀਕ ਗਿਫਟ ਹੁੰਦੀ ਆ ਮੈਰਿਜ ਲਈ।
ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਇਹ ਝੂਲੇ ਲੈਣੇ ਨੇ, ਗਮਲਿਆਂ ਦੇ ਸਟੈਂਡ ਲੈਣੇ ਨੇ, ਤਾਂ ਬਿੰਨੀ ਦੀ ਦੁਕਾਨ ਤੇ ਹੀ ਆਓ।
ਅਸੀਂ ਕਾਫੀ ਟਾਈਮ ਤੋਂ ਆਪਣੇ ਘਰ ਦੇ ਲਈ ਜੀ ਇੱਕ ਝੂਲਾ ਲੈਣ ਦੀ ਸੋਚ ਰਹੇ ਸੀਗੇ ਅਤੇ ਅਸੀਂ ਲੁਧਿਆਣੇ ਵੀ ਬਹੁਤ ਜਗ੍ਹਾ ਟਰਾਈ ਕੀਤਾ, ਸਾਨੂੰ ਇੰਨਾ ਨਾ ਤਾਂ ਬੈਟਰ ਕੁਆਲਿਟੀ ਮਿਲੀ ਕਿਤੋਂ ਲੁਧਿਆਣੇ ਵੀ ਜੀ। ਦੇਖ ਲਓ, ਅਸੀਂ ਇੱਥੇ ਸਮਰਾਲੇ ਪਹੁੰਚੇ, ਸਾਨੂੰ ਇੰਨੇ ਯੂਨੀਕ ਯੂਨੀਕ ਡਿਜ਼ਾਈਨਸ ਦੇਖਣ ਨੂੰ ਮਿਲੇ ਨੇ।
ਵਰਕਸ਼ਾਪ ਦੇ ਮਾਲਕ ਹਰਪ੍ਰੀਤ ਸਿੰਘ ਬਿੰਨੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਥੇ ਹਰ ਤਰ੍ਹਾਂ ਦੇ ਝੂਲੇ ਘਰਾਂ ਤੇ ਪਾਰਕਾਂ ਵਾਲੇ ਵਧੀਆ ਕੁਆਲਿਟੀ ਦੇ ਸਸਤੇ ਰੇਟਾਂ ਤੇ ਮਿਲਦੇ ਨੇ। ਆਰਡਰ ਤੇ ਤਿਆਰ ਕੀਤੇ ਜਾਣ ਵਾਲੇ ਸਮਾਨ ਬਾਰੇ ਉਹਨਾਂ ਕਿਹਾ ਕਿ ਇੱਥੇ ਬੈੱਡ, ਸੋਫਾ ਸੈੱਟ ਅਤੇ ਗਾਰਡਨ ਡੈਕੋਰ, ਗਮਲਿਆਂ ਦੇ ਸਟੈਂਡ ਅਤੇ ਲੋਹੇ ਦੇ ਸਟੈਂਡ ਬੜੇ ਹੀ ਵਧੀਆ ਕੁਆਲਿਟੀ ਤੇ ਤਿਆਰ ਕੀਤੇ ਜਾਂਦੇ ਨੇ। ਉਹਨਾਂ ਜਾਣਕਾਰੀ ਦਿੰਦੇ ਦੱਸਿਆ ਕਿ ਬਿਲਡਿੰਗ ਰਿਪੇਅਰ ਦਾ ਵੀ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਸਕੂਲਾਂ ਲਈ ਹਰ ਤਰ੍ਹਾਂ ਦੇ ਝੂਲੇ ਤਿਆਰ ਕੀਤੇ ਜਾਂਦੇ ਨੇ ਅਤੇ ਲੜਕੀਆਂ ਦੇ ਵਿਆਹ ਸ਼ਾਦੀਆਂ 'ਚ ਗਿਫਟ ਦੇਣ ਲਈ ਝੂਲਿਆਂ ਤੇ ਸਪੈਸ਼ਲ ਡਿਸਕਾਊਂਟ ਦਿੱਤਾ ਜਾਂਦਾ ਹੈ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਉਣ ਵਾਲੇ ਨੂੰ ਸਪੈਸ਼ਲ ਡਿਸਕਾਊਂਟ ਹਰ ਸਮਾਨ ਉੱਪਰ ਦਿੱਤਾ ਜਾਵੇਗਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Desh Duniya ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਹਿਲਾਂ ਤਾਂ ਕਿ ਤੁਸੀਂ ਸਾਨੂੰ ਸਾਡੀ ਵਰਕਸ਼ਾਪ ਤੇ ਵਿਜ਼ਿਟ ਕਰਿਆ। Thank you so much. ਮੇਰਾ ਨਾਮ ਹਰਪ੍ਰੀਤ ਸਿੰਘ ਬਿੰਨੀ ਆ ਤੇ ਮੈਂ ਆਪਣੇ ਵਰਕਸ਼ਾਪ ਦਾ ਨਾਮ ਗੁਰਦਿਆਲ ਸਿੰਘ ਐਂਡ ਸਨ ਆਪਣੀ ਫਰਮ ਦਾ ਨਾਮ ਆ। ਆਪਣੇ ਕੋਲ ਹਰ ਤਰ੍ਹਾਂ ਦੇ ਝੂਲੇ ਤਿਆਰ ਕੀਤੇ ਜਾਂਦੇ ਨੇ, ਪਾਰਕਾਂ ਵਾਲੇ, ਸਕੂਲਾਂ ਵਾਲੇ, ਘਰਾਂ ਕੋਠੀਆਂ ਵਾਲੇ। ਮਹਾਰਾਜ ਦੀ ਕਿਰਪਾ ਨਾਲ ਆਪਾਂ ਪੂਰੀ ਕੋਸ਼ਿਸ਼ ਕਰੀਦੀ ਆ ਕਿ ਇਹੋ ਜਿਹੀ ਕੁਆਲਿਟੀ ਦਈਏ ਕਿ ਜਿਹੜੀ ਕਿਤੇ ਵੀ ਨਾ ਤੁਹਾਨੂੰ ਮਿਲੇ। ਅਕੋਰਡਿੰਗ ਟੂ ਪ੍ਰਾਈਸ, ਪ੍ਰਾਈਸ ਵੀ ਆਪਣੇ ਸਭ ਤੋਂ ਜੈਨੂਅਨ ਹੁੰਦੇ ਨੇ, ਆਪਣਾ ਵਰਕ ਵੀ ਸਭ ਤੋਂ ਜੈਨੂਅਨ ਹੁੰਦਾ ਤੇ ਬਿਲਕੁਲ ਸੋਲਿਡ ਤਰੀਕੇ ਨਾਲ ਕਰਿਆ ਜਾਂਦਾ ਤੇ ਲਾਈਫ ਟਾਈਮ ਦੀ ਗਰੰਟੀ ਵੀ ਦਿੱਤੀ ਜਾਂਦੀ ਆ। ਕਦੇ ਵੀ ਤੁਹਾਨੂੰ ਲਾਈਫ ਦੇ ਵਿੱਚ ਸਾਡੇ ਝੂਲੇ ਲਈ, ਸਾਡੀ ਕੋਈ ਵੀ ਪ੍ਰੋਡਕਟ ਲਈ ਕਦੇ ਵੀ ਕੋਈ ਕੰਪਲੇਂਟ ਨਹੀਂ ਆਏਗੀ। ਤੇ ਅਸੀਂ ਆਪਣਾ ਪੇਜ ਵੀ ਚੱਲਦਾ ਏ ਗੁਰਦਿਆਲ ਸਿੰਘ ਐਂਡ ਸਨਸ ਦੇ ਨਾਮ ਦੇ ਉੱਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਦੇ ਉੱਤੇ ਗੁਰਦਿਆਲ ਸਿੰਘ ਐਂਡ ਸਨਸ ਦੇ ਨਾਮ ਤੇ। ਤੁਸੀਂ ਸਾਡਾ ਵਰਕ ਘਰ ਬੈਠੇ ਵੀ ਚੈੱਕ ਕਰ ਸਕਦੇ ਹੋ ਤੇ ਜੇ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਨਲਾਈਨ ਪੇਮੈਂਟ ਕਰਕੇ ਆਨਲਾਈਨ ਹੀ ਤੁਸੀਂ ਆਪਣਾ ਆਰਡਰ ਮੰਗਵਾ ਸਕਦੇ ਹੋ। ਬਹੁਤ ਮਹਾਰਾਜ ਦੀ ਕਿਰਪਾ ਨਾਲ ਬੜੀ ਦੂਰ ਦੂਰੋਂ ਤੁਸੀਂ ਬੜਾ ਪਿਆਰ ਦਿੰਦੇ ਹੋ, ਬਹੁਤ ਦੂਰੋਂ ਦੂਰੋਂ ਐਪਰੀਸ਼ੀਏਸ਼ਨ ਵੀ ਮਿਲਦਾ ਏ ਤੇ ਆਰਡਰ ਅਸੀਂ ਭੇਜਦੇ ਹਾਂ ਤੇ ਸਾਰੇ ਵੀਰਾਂ ਨੂੰ।
ਜੇ ਗੱਲ ਕਰੀਏ ਝੂਲੇ ਤੋਂ ਬਿਨਾਂ ਹੋਰ ਤੁਸੀਂ ਕਿਹੜੀ ਆਈਟਮਾਂ ਤਿਆਰ ਕਰਦੇ ਹੋ?
ਆਪਣੇ ਕੋਲ ਵੀਰ ਜੀ ਹਰ ਤਰ੍ਹਾਂ ਦੇ ਝੂਲੇ ਬਣਦੇ ਨੇ, ਪਾਰਕਾਂ ਵਾਲੇ, ਘਰਾਂ ਕੋਠੀਆਂ ਵਾਲੇ, ਸਕੂਲਾਂ ਵਾਲੇ। ਸਪੈਸ਼ਲੀ ਆਪਣੇ ਕੋਲ ਗਾਰਡਨ ਡੈਕੋਰ ਆਈਟਮ ਵਗੈਰਾ ਤਿਆਰ ਹੁੰਦੀਆਂ ਨੇ, ਜਿਵੇਂ ਕਿ ਉਹਦੇ ਵਿੱਚ ਆ ਜਾਂਦਾ ਗਮਲਿਆਂ ਦੇ ਸਟੈਂਡਸ ਆ ਜਾਂਦੇ ਨੇ, ਬੜੇ ਯੂਨੀਕ ਤਰੀਕੇ ਨਾਲ ਤਿਆਰ ਕਰੇ ਜਾਂਦੇ ਨੇ ਤੇ ਬੜੇ ਲੇਟੈਸਟ ਡਿਜ਼ਾਈਨ ਹੁੰਦੇ ਨੇ ਜੋ ਕਿ ਤੁਹਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲਣਗੇ। ਤੇ ਬੜੀ ਮਿਹਨਤ ਨਾਲ, ਬੜੀ ਵਧੀਆ ਕੁਆਲਿਟੀ ਨਾਲ, ਸਾਡਾ ਜ਼ੋਰ ਰਹਿੰਦਾ ਵੀ ਕੁਆਲਿਟੀ ਤੇ ਫੋਕਸ ਕਰਨਾ, ਕੁਆਲਿਟੀ ਤੇ ਜੋ ਸੇਫਟੀ ਹੁੰਦੀ ਹੈ ਝੂਲਿਆਂ ਲਈ, ਬੱਚਿਆਂ ਲਈ ਅਕੋਰਡਿੰਗ। ਜਿਵੇਂ ਅੱਜ ਕੱਲ੍ਹ ਬੱਚੇ, ਤੁਹਾਨੂੰ ਪਤਾ ਵੀ ਬੱਚੇ ਥੋੜ੍ਹੇ ਸ਼ਰਾਰਤਾਂ ਕਰਦੇ ਨੇ, ਉਸ ਚੀਜ਼ ਦਾ ਧਿਆਨ ਰੱਖਣਾ ਪੈਂਦਾ ਸਾਨੂੰ ਕਿ ਬੱਚੇ ਤੇ ਕੋਈ ਸੱਟ ਫੇਟ ਨਾ ਲੱਗੇ ਤੇ ਬਜ਼ੁਰਗ ਵੀ ਉਸ ਚੀਜ਼ ਨੂੰ ਇੰਜੋਏ ਕਰਨ, ਬੱਚਿਆਂ ਤੋਂ ਲੈ ਕੇ ਬਜ਼ੁਰਗ ਵੀ ਉਸ ਚੀਜ਼ ਨੂੰ ਇੰਜੋਏ ਕਰਨ ਤੇ ਬਿਲਕੁਲ ਸੇਫਲੀ ਅਸੀਂ ਉਹ ਬਹੁਤ ਚੀਜ਼ਾਂ ਦਾ ਧਿਆਨ ਰੱਖਦੇ ਹਾਂ, ਇਹੋ ਜਿਹੀਆਂ ਬਹੁਤ ਚੀਜ਼ਾਂ।
ਕੀ ਸੁਨੇਹਾ ਦਿੰਦੇ ਹੋ?
ਸੁਨੇਹਾ ਅਸੀਂ ਇਹੀ ਦਿੰਦੇ ਹਾਂ, ਅਸੀਂ ਹਰੇਕ ਟਾਈਮ ਦੇ ਉੱਤੇ ਅਲੱਗ-ਅਲੱਗ ਆਫਰਾਂ ਵੀ ਲਾਉਂਦੇ ਹਾਂ, ਜਿਵੇਂ ਕਿ ਲੜਕੀਆਂ ਦੇ ਵਿਆਹ ਸ਼ਾ ਜਿਵੇਂ ਸੀਜ਼ਨ ਵਿਆਹ ਵਿਆਹ ਸ਼ਾਦੀਆਂ ਦੇ ਸੀਜ਼ਨ ਟਾਈਮ ਲੜਕੀਆਂ ਦੇ ਵਿਆਹ ਸ਼ਾਦੀਆਂ ਲਈ ਅਸੀਂ ਆਫਰਾਂ ਰੱਖਦੇ ਹਾਂ ਬਹੁਤ ਵਧੀਆ ਤਰੀਕੇ ਨਾਲ। ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਸਪੈਸ਼ਲੀ ਤੁਸੀਂ ਸਾਡੇ ਕੋਲ ਆਵੋਗੇ ਤਾਂ ਤੁਹਾਨੂੰ ਬਹੁਤ ਵਧੀਆ ਡਿਸਕਾਊਂਟ ਦਿੱਤਾ ਜਾਏਗਾ। ਫੈਸਟੀਵਲ ਦੇ ਉੱਤੇ ਅਸੀਂ ਗਿਫਟਸ ਵੀ ਅਰੇਂਜ ਕਰਦੇ ਹੁੰਦੇ ਹਾਂ ਨਾਲ ਹਰ ਚੀਜ਼ ਦੇ ਉੱਤੇ, according to price, according to swings ਵਗੈਰਾ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਸਾਈਜ਼ ਦੇ ਅਕੋਰਡਿੰਗ ਹੁੰਦਾ ਸਾਰਾ ਕੁਝ। ਤੇ ਲੜਕੀਆਂ ਦੇ ਵਿਆਹਾਂ ਸ਼ਾਦੀਆਂ ਲਈ ਸਾਡੇ ਬਜ਼ੁਰਗਾਂ ਨੇ ਇਹ ਰੀਤ ਤੋਰੀ ਸੀ ਕਿ ਉਹਨਾਂ ਲਈ ਸਪੈਸ਼ਲ ਡਿਸਕਾਊਂਟ ਦਿੱਤਾ ਜਾਂਦਾ ਹੈ।
ਜੋ ਕਿ ਬਹੁਤ ਯੂਨੀਕ ਗਿਫਟ ਹੁੰਦਾ ਹੈ। ਜੋ ਆਪਾਂ ਦੇਖੋ ਬਹੁਤ ਚੀਜ਼ਾਂ ਗਿਫਟ ਕਰਦੇ ਆ ਲੜਕੀਆਂ ਦੇ ਵਿਆਹ ਦੇ ਵਿੱਚ।
ਕੀ ਕੀ ਗਿਫਟ ਆਈਟਮਾਂ ਹੈਗੀਆਂ ਜਿਹੜੀਆਂ ਲੜਕੀਆਂ ਦੇ ਵਿਆਹ 'ਤੇ ਦਿੱਤੀਆਂ ਜਾਂਦੀਆਂ?
ਸਭ ਤੋਂ ਸਪੈਸ਼ਲ ਗਿਫਟ ਤਾਂ ਇਹ ਝੂਲਾ ਹੀ ਹੋ ਗਈ ਜੀ। ਦੇਖੋ, ਲਾਈਫ ਟਾਈਮ ਦੀ ਆਈਟਮ ਆ, ਸਾਰੀ ਫੈਮਿਲੀ ਯੂਜ਼ ਕਰਦੀ ਆ, ਬੱਚੇ ਵੱਡੇ ਹੋਣ ਤੱਕ ਉਸ ਚੀਜ਼ ਨੂੰ ਯੂਜ਼ ਕਰਦੇ ਨੇ। ਇਸ ਦੇ ਵਿੱਚ ਬਸ ਤੁਸੀਂ ਸਿਰਫ ਇੱਕ ਸਫਾਈ ਦਾ ਧਿਆਨ ਰੱਖਣਾ ਹੁੰਦਾ ਹੈ ਤੇ ਸਾਡੀ ਆਈਟਮ ਲੌਂਗ ਟਾਈਮ ਚੱਲਣੇ ਵਾਲੀ ਆਈਟਮ ਆ ਤੇ ਸਭ ਤੋਂ ਯੂਨੀਕ ਗਿਫਟ ਹੁੰਦੀ ਆ ਮੈਰਿਜ ਲਈ ਦੇਣ ਦੇ ਲਈ।
ਠੀਕ ਹੈ, ਧੰਨਵਾਦ।
ਝੂਲੇ ਲੈਣ ਪਹੁੰਚੇ ਗਾਹਕਾਂ ਵੱਲੋਂ ਕਿਹਾ ਗਿਆ ਕਿ ਅਸੀਂ ਕਈ ਜਗ੍ਹਾ ਉੱਪਰ ਰੇਟ ਅਤੇ ਕੁਆਲਿਟੀ ਚੈੱਕ ਕੀਤੀ ਹੈ, ਪਰ ਜੋ ਕੁਆਲਿਟੀ ਅਤੇ ਰੇਟ ਸਾਨੂੰ ਸਮਰਾਲਾ ਗੁਰਦਿਆਲ ਸਿੰਘ ਐਂਡ ਸਨਜ ਦੀ ਵਰਕਸ਼ਾਪ ਤੋਂ ਮਿਲੇ ਨੇ, ਉਹ ਕਿਤੇ ਨਹੀਂ ਸਨ। ਉਹਨਾਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਝੂਲੇ ਅਤੇ ਘਰ ਦੀ ਡੈਕੋਰੇਸ਼ਨ ਦਾ ਸਮਾਨ ਤਿਆਰ ਕਰਵਾਉਣਾ ਹੈ ਤਾਂ ਉਹ ਗੁਰਦਿਆਲ ਸਿੰਘ ਐਂਡ ਸਨਜ ਤੋਂ ਹੀ ਕਰਵਾਉਣ ਅਤੇ ਇੱਕ ਵਾਰੀ ਵਰਕਸ਼ਾਪ ਤੇ ਵਿਜ਼ਿਟ ਜ਼ਰੂਰ ਕਰਨ।
ਹਾਂਜੀ, ਨਾਮ ਦੱਸੋ ਆਪਣਾ।
ਮੇਰਾ ਨਾਮ ਬਰਿੰਦਰ ਸਿੰਘ ਹੈ ਜੀ।
ਤੇ ਕਿਹੜੀ ਜਗ੍ਹਾ ਤੋਂ?
ਮੈਂ ਸਮਰਾਲੇ ਤੋਂ ਹੀ ਹਾਂ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਝੂਲੇ ਦੇਖ ਰਹੇ ਹੋ?
ਝੂਲੇ ਅੱਜ ਮੈਂ ਦੇਖਣ ਆਇਆ ਜੀ। ਇੱਥੇ ਝੂਲੇ ਸਾਰਿਆਂ ਨਾਲੋਂ ਬੈਸਟ ਕੁਆਲਿਟੀ ਦੇ ਨੇ ਝੂਲੇ। ਪਹਿਲੀ ਗੱਲ ਤਾਂ ਮੇਰਾ ਬੜਾ ਭਾਈ ਲੈਣ ਆਇਆ ਸੀਗਾ ਜੀ ਝੂਲੇ ਇੱਥੋਂ, ਤੇ ਉਹਨਾਂ ਦਾ ਝੂਲਾ ਦੇਖ ਕੇ ਬਸ ਮੈਂ ਉਰੇ ਆਇਆ, ਤੇ ਇੱਥੇ ਰੇਟ ਵੀ ਜਮੇ ਹੀ ਜਾਇਜ਼ ਨੇ। ਆਲੇ ਦੁਆਲੇ ਮੈਂ ਬਹੁਤ ਜਗ੍ਹਾ ਪਤਾ ਕੀਤੇ ਨੇ, ਪਰ ਉੱਥੇ ਰੇਟ ਨਹੀਂ ਜੈ ਸੈੱਟ ਹੈਗੇ। ਇੱਥੇ ਵਾਜਬ ਰੇਟ ਤੇ ਵਧੀਆ ਝੂਲੇ ਮਿਲਦੇ ਨੇ।
ਝੂਲਿਆਂ ਦੇ ਨਾਲ ਨਾਲ ਗਮਲੇ ਵਗੈਰਾ ਵੀ ਦੇਖੇ ਨੇ ਤੁਸੀਂ?
ਹਾਂ, ਗਮਲਿਆਂ ਦੇ ਸਟੈਂਡ ਵੀ ਦੇਖੇ ਨੇ ਜੀ। ਸਟੈਂਡ ਵੀ ਲੈ ਕੇ ਜਾਊਂਗਾ ਮੈਂ ਇੱਕ ਦੋ, ਕਿਉਂਕਿ ਮੇਰੀ ਘਰ ਵਾਲੀ ਨੂੰ ਬਹੁਤ ਸ਼ੌਂਕ ਹੈ ਇਹ ਚੀਜ਼ਾਂ ਦਾ ਜੀ।
ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਇਹ ਝੂਲੇ ਲੈਣੇ ਨੇ, ਗਮਲਿਆਂ ਦੇ ਸਟੈਂਡ ਲੈਣੇ ਨੇ, ਤਾਂ ਬਿੰਨੀ ਦੀ ਦੁਕਾਨ ਤੇ ਹੀ ਆਓ।
ਠੀਕ ਜੀ, ਨਾਮ?
ਰਿਤੂ ਬਾਲਾ ਜੀ।
ਤੇ ਕਿੱਥੋਂ?
ਸਮਰਾਲੇ ਤੋਂ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਅਹ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਗਮਲੇ, ਸਟੈਂਡ ਜਿਹੜੇ ਗਮਲਿਆਂ ਦੇ ਨੇ, ਮੈਂ ਲੈਣ ਆਈ ਸੀਗੀ, ਮੇਰੇ ਰਿਸ਼ਤੇਦਾਰਾਂ ਨੇ ਲਏ ਸੀਗੇ ਤੇ ਉਹਨਾਂ ਤੋਂ ਹੀ ਰਿਕਮੈਂਡ ਕਰਕੇ ਮੈਂ ਇੱਧਰ ਦੱਸਿਆ। ਬਿੰਨੀ ਵੀਰ ਜੀ ਦੇ ਦੁਕਾਨ ਦੀ ਦ- ਪਤਾ ਲੱਗਿਆ ਮੈਨੂੰ ਤੇ ਉਹਨਾਂ ਤੋਂ ਪਤਾ ਕੀਤਾ ਤੇ ਉਹ ਕਹਿੰ ਦੇਖ ਕੇ ਮੈਨੂੰ ਬਹੁਤ ਵਧੀਆ ਲੱਗੇ। ਤੇ ਮੈਨੂੰ ਆਪਣੇ ਗਮਲਿਆਂ ਦੇ ਬੂਟਿਆਂ ਦਾ ਬਹੁਤ ਸ਼ੌਂਕ ਹੈ, ਜਿਹੜੇ ਕਿ ਮੈਂ ਕਹਿੰਦੀ ਹਾਂ ਵੀ ਮੈਨੂੰ ਹੋਰ ਵਧੀਆ ਕੁਆਲਿਟੀ ਦੇ ਮਿਲਣ, ਤਾਂ ਕਿ ਤਾਂ ਕਿ ਇਹ ਇੱਥੇ ਆ ਕੇ ਜਿਹੜੇ ਵੀ ਰਿਸ਼ਤੇਦਾਰ ਮੇਰੇ ਆਉਣਗੇ ਤੇ ਮੈਂ ਉਹਨਾਂ ਨੂੰ ਦੱਸਾਂ ਕਿ ਇਹ ਖਰੀਦ ਸਕਣ।
ਰੇਟ ਵਗੈਰਾ ਟਰਾਈ ਕੀਤੇ ਨੇ, ਝੂਲੇ ਵਗੈਰਾ ਵੀ ਦੇਖੇ ਨੇ ਤੁਸੀਂ?
ਹਾਂਜੀ, ਰੇਟ ਤਾਂ ਵਧੀਆ ਨੇ ਜੀ, ਬਾਕੀਆਂ ਨਾਲੋਂ ਰੇਟ ਸਭ ਤੋਂ ਵਧੀਆ ਇੱਥੇ ਹੀ ਨੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਬਾਂਸਲ ਜੀ। ਮੈਂ ਸਮਰਾਲੇ ਪਹੁੰਚਿਆ ਸੀਗਾ ਜੀ ਅੱਜ ਗੁਰਦਿਆਲ ਸਿੰਘ ਐਂਡ ਸਨਸ ਵਾਲਿਆਂ ਦੇ। ਅਸੀਂ ਕਾਫੀ ਟਾਈਮ ਤੋਂ ਆਪਣੇ ਘਰ ਦੇ ਲਈ ਜੀ ਇੱਕ ਝੂਲਾ ਲੈਣ ਦੀ ਸੋਚ ਰਹੇ ਸੀਗੇ ਅਤੇ ਅਸੀਂ ਲੁਧਿਆਣੇ ਵੀ ਬਹੁਤ ਜਗ੍ਹਾ ਟਰਾਈ ਕੀਤਾ, ਸਾਨੂੰ ਇੰਨਾ ਨਾ ਤਾਂ ਬੈਟਰ ਕੁਆਲਿਟੀ ਮਿਲੀ ਕਿਤੋਂ ਲੁਧਿਆਣੇ ਵੀ ਜੀ ਦੇਖ ਲਓ। ਅਸੀਂ ਇੱਥੇ ਸਮਰਾਲੇ ਅੱਜ ਪਹੁੰਚੇ, ਸਾਨੂੰ ਇੰਨੇ ਯੂਨੀਕ ਯੂਨੀਕ ਡਿਜ਼ਾਈਨਸ ਦੇਖਣ ਨੂੰ ਮਿਲੇ ਨੇ। ਅਸੀਂ ਇੰਸਟਾ 'ਤੇ ਵੀ ਇਹਨਾਂ ਦਾ ਪੇਜ ਦੇਖਿਆ ਸੀਗਾ ਜੀ, ਉਹਦੇ ਵਿੱਚ ਵੀ ਅਸੀਂ ਡਿਜ਼ਾਈਨਸ ਵਗੈਰਾ ਦੇਖੇ ਅਤੇ ਕਹਿ ਲਈਏ ਵੀ ਜਿਵੇਂ ਵੀ ਇਹਨਾਂ ਦੇ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਵੀ ਬਹੁਤ ਜੈਨੂਅਨ ਹੈ ਜੀ, ਇਹ ਨਹੀਂ ਹੈ ਵੀ ਕੋਈ ਹੈ ਨਾ ਅਤੇ ਇਹ ਬਟ ਕਿਸੇ ਮਤਲਬ ਕਹਿ ਲਓ ਵੀ ਕੁਆਲਿਟੀ ਨਾਲ ਵੀ ਕੰਪਰੋਮਾਈਜ਼ ਨਹੀਂ ਕਰਦੇ ਜਿਨ੍ਹਾਂ ਦਾ ਪ੍ਰਾਈਸ ਜੈਨੂਅਨ ਹੈ ਜੀ। ਅਤੇ ਅਸੀਂ ਇਹਨਾਂ ਦੀ ਬਹੁਤ ਮਤਲਬ ਐਡ ਦੇਖੀ ਸੀਗੀ ਜੀ, ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਵੀ ਦੇਖੀ ਸੀਗੀ ਅਤੇ ਉੱਥੋਂ ਦੇਖ ਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਅਤੇ ਅੱਜ ਅਸੀਂ ਆਪਣੇ ਘਰ ਲਈ ਇੱਕ ਝੂਲਾ ਲੈ ਕੇ ਜਾਵਾਂਗੇ ਜੀ।